ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਕਰ ਰਹੇ ਹਾਂ ਤੇ ਚੌਵੀ ਵਾਰ ਦੀਆਂ ਪੰਦਰਾਂ ਪੌੜੀਆਂ ਹੋ ਗਈਆਂ ਸਨ। ਗੁਰਮੁਖ ਮੇਲਾ ਸੱਚ ਦਾ, ਸੱਚ ਮਿਲੈ ਸਚਿਆਰ ਸੰਜੋਗੀ। ਗੁਰਮੁਖਾਂ ਨੂੰ ਹੀ ਸੱਚ ਪਰਮਾਤਮਾ ਦਾ ਮਿਲਾਪ ਹੁੰਦਾ ਹੈ, ਕਿਉਂਕਿ ਸਚਿਆਰਾਂ ਦੇ ਸੰਜੋਗ ਨਾਲ ਹੀ ਸੱਚ ਪ੍ਰਾਪਤ ਹੁੰਦਾ ਹੈ। ਘਰ ਬਾਰੀ ਪਰਿਵਾਰ ਵਿੱਚ ਭੋਗ ਭੁਗਤ ਰਾਜੇ ਰਸ ਭੋਗੀ, ਪਰਿਵਾਰ ਵਿਖੇ ਗੁਰੂ ਜੀ ਦੀ ਘਰ ਬਾਰੀ ਹੋ ਕੇ ਭੋਗਾਂ ਨੂੰ ਭੋਗਦੇ ਜਾਪਦੇ ਰਸ ਭੋਗੀ ਰਾਜੇ ਪ੍ਰਤੀਤ ਹੁੰਦੇ ਹਨ। ਆਸਾ ਵਿੱਚ ਨਿਰਾਸ਼ ਹੋਏ ਜੋਗ ਜੁਗਤ ਜੋਗੀਸਰ ਜੋਗੀ, ਪਰ ਅਸਲ ਵਿੱਚ ਆਸਾ ਵਿਖੇ ਨਿਰਾਸ਼ ਹੋ ਕੇ ਰਹਿੰਦੇ ਨੇ, ਇਸ ਜੋਗ ਦੀ ਜੁਗਤੀ ਵਿਖੇ ਜੋਗੀਸਰ ਹੋ ਕੇ ਜੁੜਦੇ ਹਨ। ਦੇਂਦਾ ਰਹੇ ਨਾ ਮੰਗੀਐ, ਮਰੇ ਨਾ ਹੋਏ ਵਿਜੋਗ ਵਿਜੋਗੀ। ਦਾਨ ਦਿੰਦੇ ਰਹਿੰਦੇ ਹਨ ਅਜਿਹਾ ਕਿ ਫਿਰ ਮੰਗਦੇ ਨਹੀਂ, ਨਾ ਦਾਤਾ ਜੀ ਮੁਰਦੇ ਹਨ, ਨਾ ਵਿਜੋਗ ਕਰਕੇ ਵਿਛੜਦੇ ਹਨ। ਆਦ ਬਿਆਦ ਉਪਾਦ ਹੈ ਵਾਏ ਪਿੱਤ ਕਫ ਰੋਗ ਅਰੋਗੀ। ਆਦ ਬਿਆਦ ਉਪਾਦ ਤੋਂ ਰਹਿਤ ਵਾਏ ਪਿੱਤ ਕਫ ਆਦ ਰੋਗਾਂ ਤੋਂ ਅਰੋਗ ਹਨ। ਦੁਖ ਸੁਖ ਸਮਸਰ ਗੁਰਮਤਿ ਸੰਪੈ ਹਰਖਣ ਅਪਦਾ ਸੋਗੀ। ਦੁੱਖ ਸੁੱਖ ਇੱਕ ਤੁਲ ਹਨ, ਗੁਰੂ ਦੀ ਮੱਤ ਪਰ ਸਥਿਤੀ ਹੈ। ਦੌਲਤ ਨਾਲ ਖੁਸ਼ੀ ਦਾ ਜਾਂ ਅਪਦਾ ਸੋਗ ਦੇ ਦੋਵੇਂ ਨਹੀਂ। ਦੇਹ ਬਦੇਹੀ ਲੋਗ ਅਲੋਗੀ। ਗੁਰੂ ਰਾਮਦਾਸ ਦੇਹ ਵਿੱਚ ਵਸਦੇ ਹੋਏ ਵਿਦੇਹੀ ਹਨ ਔਰ ਲੋਕਾਂ ਦੀ ਪਰਵਿਰਤੀ ਵਿੱਚ ਵਸਦੇ ਨਿਰਵਿਰਤੀ ਹਨ। ਸਭਨਾ ਸਾਹਿਬ ਇੱਕ ਹੈ ਦੂਜੀ ਜਾਏ ਨ ਹੋਏ ਨ ਰਹੋਗੀ। ਸਾਰਿਆਂ ਦਾ ਸੁਆਮੀ ਇੱਕ ਗੁਰੂ ਰਾਮਦਾਸ ਹੈ, ਦੂਜੀ ਥਾਂ ਨਾ ਪਿੱਛੇ ਹੋਈ ਨਾ ਕੋਈ ਤੇ ਅੱਗੇ ਨਾ ਕੋਈ ਹੋਵੇਗੀ। ਸਹਿਜ ਸਰੋਵਰ ਪਰਮਹੰਸ ਗੁਰਮਤਿ ਮੋਤੀ ਮਾਣਕ ਚੋਗੀ। ਸ਼ਾਂਤ ਰੂਪ ਮਾਨ ਸਰੋਵਰ ਹਨ, ਪੂਰਨਤਾ ਰੂਪ ਹੰਸ ਹਨ, ਗੁਰਮਤਿ ਰੂਪੀ ਉੱਤੇ ਮਾਣਕ ਤੇ ਮੋਤੀ ਚੋਗਾ ਹਨ। ਖੀਰ ਨੀਰ ਜਿਉ ਕੂੜ ਸੱਚ ਤਜਣ ਭਜਣ ਗੁਰ ਗਿਆਨ ਅਧੋਗੀ। ਹੇ ਜਗਿਆਸੂ, ਪਾਣੀ ਦੇ ਦੁੱਧ ਵਾਂਗ ਝੂਠ ਤੇ ਸੱਚ ਹੈ, ਤੂੰ ਇਸ ਪੂਰਨ ਗੁਰੂ ਦੇ ਗਿਆਨ ਦਾ ਅਧਿਕਾਰੀ ਹੋ ਕੇ ਝੂਠ ਨੂੰ ਛੱਡ ਔਰ ਸੱਚ ਨੂੰ ਗ੍ਰਹਿਣ ਕਰ ਲੈ। ਇੱਕ ਮਨ ਇੱਕ ਆਰਾਧਨਾ ਪਰ ਹਰ ਦੂਜਾ ਭਉ ਦਰੋਗੀ। ਇੱਕ ਮਨ ਹੋ ਕੇ ਇੱਕ ਵਾਹਿਗੁਰੂ ਦੀ ਆਰਾਧਨਾ ਕਰ, ਦੂਜਾ ਭਾਉ ਛਲ ਕਰ ਅਰ ਝੂਠ ਦੂਰ ਕਰ ਦੇਣਾ ਕਰ। ਸ਼ਬਦ ਸੁਰਤ ਲਿਵ ਸਾਧ ਸੰਗ ਸਹਿ ਸਮਾਧ ਅਗਾਧ ਘਰੋਗੀ। ਕਿਉਂਕਿ ਗੁਰੂ ਜੀ ਸ਼ਬਦ ਸੁਰਤ ਦੀ ਲਿਵ ਵਿਖੇ ਸਾਧ ਸੰਗਤ ਵਿਖੇ ਸਹਿਜ ਪਦ ਦੀ ਸਮਾਧ ਦੇ ਡੂੰਘੇ ਅੰਨ ਭਵ ਵਿੱਚ ਹਨ ਔਰ ਫਿਰ ਘਰ ਬਾਰੀ ਹਨ। ਭਾਵ ਇਹ ਕਿ ਗੁਰੂ ਰਾਮਦਾਸ ਜੀ ਪੂਰਨ ਪੁਰਖ ਪਰਮਾਰਥ ਦੀ ਅਵਧ ਆਪ ਹਨ ਤੇ ਗ੍ਰਸਤੀ ਵੀ ਹਨ, ਇਸ ਕਰਕੇ ਸਭ ਜਾਣਦੇ ਹਨ। ਜੰਮਣ ਮਰਨਹੁ ਬਾਹਰੇ ਪਰ ਉਪਕਾਰ ਪਰਮ ਪਰ ਜੋਗੀ। ਕਿਆ ਮਾਮੂਲੀ ਸਾਧੂ ਹਨ? ਨਹੀਂ, ਉਹ ਪੂਰਨ ਪਦ ਤੇ ਗੁਰ ਅਵਤਾਰ ਹਨ। ਜਨਮ ਮਰਨ ਤੋਂ ਬਾਹਰ ਹਨ, ਕੇਵਲ ਪਰ ਉਪਕਾਰ ਵਾਸਤੇ ਅਵਤਾਰ ਧਾਰਦੇ ਨੇ। ਆਪ ਪਰੇ ਤੋਂ ਪਰੇ ਜੁੜੀ ਹੋਈ ਦਸ਼ਾ ਵਿੱਚ ਹਨ।
ਰਾਮਦਾਸ ਗੁਰ ਅੰਮ੍ਰਿਤ ਸਮੋਗੀ, ਗੁਰੂ ਰਾਮਦਾਸ ਜੀ ਵਿੱਚ ਗੁਰੂ ਅਮਰਦਾਸ ਜੀ ਸਮਾ ਰਹੇ ਹਨ। ਅਲਖ ਨਿਰੰਜਨ ਆਖੀਐ ਅਕਲ ਜੋਨ ਅਕਾਲ ਅਪਾਰਾ। ਕਹਿੰਦੇ ਲੱਖਣ ਤੋਂ ਅਰ ਮਾਇਆ ਤੋਂ ਪਰੇ ਕਹੀਦੇ ਹਨ। ਅਕਲ ਅਜੋਨੀ ਅਕਾਲ ਆਦ ਅਪਾਰ ਨਾਮ ਹਨ। ਰਵ ਸਸ ਜੋਤ ਅਜੋਤ ਲੰਗ ਪਰਮ ਜੋਤ ਪਰਮੇਸ਼ਰ ਪਿਆਰਾ। ਸੂਰਜ ਚੰਦਰਮਾ ਦੀ ਜੋਤ ਪ੍ਰਕਾਸ਼ ਦੇ ਉਦੇ ਹੋਣ ਤੋਂ ਪਰਮ ਜੋਤੀ ਪਰਮੇਸ਼ਰ ਹੀ ਪਿਆਰਾ ਹੈ। ਜਗਮਗ ਜੋਤ ਨਿਰੰਤਰੀ ਜਗ ਜੀਵਨ ਜਗ ਜੈ ਜੈਕਾਰਾ। ਜਗਮਗ ਕਰਕੇ ਇੱਕ ਰਸ ਜੋਤ ਪ੍ਰਕਾਸ਼ ਰਹੀ ਹੈ, ਜਗਤ ਦੇ ਜੀਵਨ ਰੂਪ ਹਨ। ਇਸੇ ਕਰਕੇ ਜਗਤ ਜੈ ਜੈਕਾਰ ਕਰ ਰਿਹਾ ਹੈ। ਨਮਸਕਾਰ ਸੰਸਾਰ ਵਿੱਚ ਆਦਿ ਪੁਰਖ ਆਦੇਸ ਉਦਾਰਾ। ਸੰਸਾਰ ਵਿਖੇ ਸਭ ਨਮਸਕਾਰਾਂ ਕਰਦੇ ਨੇ। ਅਰਬ ਸਰਬ ਸੰਤਾਂ ਦੇ ਆਦਿ ਪੁਰਖ ਹਨ, ਜੋ ਕੋਈ ਨਮਸਕਾਰ ਕਰੇ ਉਧਾਰ ਪਾਉਂਦਾ ਹੈ। ਚਾਰ ਵਰਨ ਛੇ ਦਰਸ਼ਨਾ ਗੁਰਮੁਖ ਮਾਰਗ ਸੱਚ ਆਚਾਰਾ। ਚਾਰ ਵਰਨਾਂ ਦੀ ਦਰਸ਼ਨਾਂ ਵਿੱਚੋਂ ਗੁਰਮੁਖਾਂ ਦਾ ਮਾਰਗ ਹੀ ਸੱਚੇ ਆਚਾਰ ਵਾਲਾ ਹੈ। ਨਾਮਦਾਨ ਇਸ਼ਨਾਨ ਦ੍ਰਿੜ ਗੁਰਮੁਖ ਭਾਏ ਭਗਤ ਨਿਸਤਾਰਾ। ਕਿਉਂ ਜੋ ਗੁਰਮੁਖ ਪੰਥ ਵਿੱਚ ਨਾਮਦਾਨ ਤੇ ਇਸ਼ਨਾਨ ਦ੍ਰਿੜ ਕਰਦੇ ਹਨ ਤੇ ਪ੍ਰੇਮਾ ਭਗਤੀ ਨਾਲ ਨਿਸਤਾਰਾ ਪਾਉਂਦੇ ਹਨ, ਜੋ ਸਿੱਧੇ ਰਸਤੇ ਹਨ। ਗੁਰ ਅਰਜਨ ਸੱਚ ਸਿਰਜਣਹਾਰਾ। ਇਹਨਾਂ ਸਾਰੀਆਂ ਦਾਤਾਂ ਲਈ ਸ੍ਰੀ ਗੁਰੂ ਅਰਜਨ ਦੇਵ ਸੱਚੇ ਸਿਰਜਣਹਾਰ ਹਨ। ਪਿਓ ਦਾਦਾ ਪੜਦਾਦੇ ਹੋ ਕੁਲ ਦੀਪਕ ਅਜਰਾਵਰ ਨਾਤਾ। ਕਹਿੰਦੇ ਗੁਰੂ ਰਾਮਦਾਸ ਪਿਤਾ ਦਾਦਾ ਗੁਰੂ ਅਮਰਦਾਸ, ਪੜਦਾਦਾ ਗੁਰੂ ਅੰਗਦ ਅਰ ਨਾਨਕ ਦੀ ਕੁਲ ਦੀਵਾ ਅਜਰ ਤੇ ਅਮਰ, ਪੜਤੋਤਾ ਪੰਜਵਾਂ ਥਾਂ ਗੁਰੂ ਅਰਜਨ ਦੇਵ ਹੋਏ। ਤਖਤ ਬਖਤ ਲੈ ਮੱਲਿਆ ਸ਼ਬਦ ਸੁਰਤ ਵਾਪਾਰ ਸਪੱਤਾ। ਕਹਿੰਦੇ ਤਖਤ ਤੇ ਬਖਤ ਭਾਗ ਨੂੰ ਮਲ ਲੀਤਾ, ਸ਼ਬਦ ਸੁਰਤ ਦਾ ਪਤਵੰਤਾ ਵਪਾਰ ਕੀਤਾ। ਗੁਰਬਾਣੀ ਭੰਡਾਰ ਭਰ ਕੀਰਤਨ ਕਥਾ ਰਹਿ ਰੰਗ ਰਤਾ। ਗੁਰਬਾਣੀ ਦਾ ਭੰਡਾਰ ਖਜ਼ਾਨਾ ਗੁਰੂ ਗ੍ਰੰਥ ਸਾਹਿਬ ਭਰ ਦਿੱਤਾ। ਸ੍ਰੀ ਦਰਬਾਰ ਸਾਹਿਬ ਵਿਖੇ ਅੱਠ ਪਹਿਰ ਕਥਾ ਕੀਰਤਨ ਤੇ ਰੰਗ ਵਿਖੇ ਰੱਤੇ ਰਹਿੰਦੇ ਹਨ। ਤੁਨ ਅਨਹਦ ਨਿਚਰ ਝਰੈ ਪੂਰਨ ਪ੍ਰੇਮ ਅਮਿਓ ਰਸ ਮੱਤਾ। ਇਕ ਰਸ ਬੇਹੱਦ ਧੁਨੀ ਝਰਦੀ ਹੈ ਪੂਰਨ ਪ੍ਰੇਮ ਅੰਮ੍ਰਿਤ ਰਸ ਵਿਖੇ ਮਸਤ ਹਨ, ਭਾਵ ਕਥਾ ਕੀਰਤਨ ਵਿਖੇ ਵਿਰਾਗ ਵਿਖੇ। ਸਾਧ ਸੰਗਤ ਹੈ ਗੁਰ ਸਭਾ ਰਤਨ ਪਦਾਰਥ ਵਣਜ ਸਹਿਤਾ। ਕਹਿੰਦੇ ਜਦੋਂ ਗੁਰ ਸਭਾ ਲੱਗਦੀ ਹੈ ਰਤਨ ਪਦਾਰਥ ਦਾ ਵਣਜ ਲਾਭਦਾਇਕ ਹੁੰਦਾ ਹੈ। ਸੱਚ ਨਿਸ਼ਾਨ ਦੀਵਾਨ ਸੱਚ ਸੱਚ ਤਾਣ ਸੱਚ ਮਾਨ ਮਹੱਤਾ। ਨਿਸ਼ਾਨ ਆਰ ਦੀਵਾਨਾ ਸੱਚੈ ਮਾਨ ਤਾਣ ਅਰ ਮਹੱਤ ਗੁਰੂ ਦੀ ਵਡਿਆਈ ਸੱਚੀ ਹੈ। ਅਬਚਲ ਰਾਜ ਹੋਆ ਸਣਖਤਾ। ਕਹਿੰਦੇ ਗੁਰੂ ਅਰਜਨ ਦੇਵ ਜੀ ਦਾ ਰਾਜ ਅਬਚਲ ਹੈ ਤੇ ਸਣਖਤਾ ਸ੍ਰੇਸ਼ਟ ਹੈ। ਚਾਰੇ ਚੱਕ ਨਿਵਾਲ ਨਿਵਾਏ ਓਣ ਸਿੱਖ ਸੰਗਤ ਆਵੈ ਅਗਣਤਾ। ਚਾਰੇ ਚੱਕ ਦਿਸ਼ਾ ਗੁਰੂ ਜੀ ਨੇ ਅਧੀਨ ਕਰ ਲਏ। ਸਿੱਖਾਂ ਦੀਆਂ ਸੰਗਤਾਂ ਅਣਗਿਣਤ ਵਹੀਰ ਪਾਈ ਆਉਂਦੀਆਂ ਨੇ। ਲੰਗਰ ਚਲੈ ਗੁਰ ਸ਼ਬਦ ਪੂਰੇ ਪੂਰੀ ਬਣੀ ਬਣਤਾ। ਲੰਗਰ ਗੁਰੂ ਦੇ ਹੁਕਮ ਨਾਲ ਚੱਲਦਾ, ਕੁਝ ਟੋਟ ਨਹੀਂ ਹੁੰਦੀ, ਕਿਉਂ ਜੋ ਪੂਰੇ ਗੁਰੂ ਦੀ ਪੂਰੀ ਬਣੌਤ ਹੈ। ਗੁਰਮੁਖ ਛਤਰ ਨਿਰੰਜਣੀ ਪੂਰਨ ਬ੍ਰਹਮ ਪਰਮ ਪਦ ਪਤਾ। ਕਹਿੰਦੇ ਗੁਰਮੁਖਾਂ ਦਾ ਛਤਰ ਨਿਰੰਜਣੀ ਭਾਵ ਆਪ ਨਿਰੰਜਨ ਅਕਾਲ ਪੁਰਖ ਦਾ ਹੀ ਦਿੱਤਾ ਹੋਇਆ ਹੈ।
ਨਾਮੀ ਹੈ। ਪੂਰਨ ਬ੍ਰਹਮ ਦੇ ਪਰਮ ਪਦ ਵਿਖੇ ਮਸਤ ਰਹਿ ਦੇ ਰਹਿੰਦੇ ਹਨ। ਵੇਦ ਕਤੇਬ ਅਗੋਚਰਾ ਗੁਰਮੁਖ ਸ਼ਬਦ ਸਾਧ ਸੰਗ ਸੱਤਾ। ਵੇਦਾਂ ਕਤੇਬਾਂ ਤੋਂ ਮਹਿਮਾ ਅਗੋਚਰ ਹੈ, ਗੁਰਮੁਖਾਂ ਦਾ ਸ਼ਬਦ ਹੈ ਜੋ ਸਾਧ ਸੰਗਤ ਸਤ ਸਰੂਪ ਵਿੱਚੋਂ ਪ੍ਰਾਪਤ ਹੁੰਦਾ ਹੈ। ਮਾਇਆ ਵਿੱਚ ਉਦਾਸ ਕਰ ਗੁਰ ਸਿੱਖ ਜਨਕ ਅਸੰਖ ਭਗਤਾ। ਗੁਰੂ ਜੀ ਆਪਣੇ ਸਿੱਖਾਂ ਨੂੰ ਮਾਇਆ ਵਿਖੇ ਉਦਾਸ ਕਰ ਦਿੰਦੇ ਹਨ। ਜਨਕ ਵਰਗੇ ਅਸੰਖਾਂ ਭਗਤ ਆਪ ਨੇ ਬਣਾ ਦਿੱਤੇ। ਕੁਦਰਤ ਕੀਮ ਨਾ ਜਾਣੀਐ ਕਥ ਕਥਾ ਅਬਗਤ ਅਬਗਤਾ। ਗੁਰੂ ਜੀ ਦੀ ਕੁਦਰਤ ਅਰ ਕੀਮਤ ਨਹੀਂ ਪਾਈ ਜਾਂਦੀ। ਉਹਨਾਂ ਦੀ ਕਥਾ ਅਕਥ ਹੈ ਅਰ ਗਤੀ ਅਬਗਤ ਤੋਂ ਅਬਗਤ ਹੈ, ਭਾਵ ਵੱਡੀ ਦੁਰਗਮ ਭਾਵ ਕਠਨ ਸਮਝਣੀ ਹੈ। ਗੁਰਮੁਖ ਸੁਖ ਫਲ ਸਹਿਜ ਜੁਗਤਾ, ਪਰ ਗੁਰਮੁਖਾਂ ਨੂੰ ਸੁਖ ਫਲ ਦੀ ਪ੍ਰਾਪਤੀ ਸਹਿਜੇ ਅਰ ਭਲੀ ਰੀਤ ਨਾਲ ਹੁੰਦੀ ਹੈ। ਸੋ ਸੰਗਤ ਜੀ, ਚੌਵੀ ਵਾਰਾਂ ਦੀਆਂ ਵੀਹਵੀਂ ਪੌੜੀ ਹੋ ਗਈ ਹੈ ਸੰਪੂਰਨ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।